ਨਿਕਲਿਆ ਜੈ ਪਿੰਡ ਵਿੱਚ ਬੈ ਤੇ ਠੱਗ ਦਾ ਪੈਂਦਾ ਰੱਖਣਾ ਖਿਆਲ ਬੜਾ। ਓ ਮਾੜੇ ਨੂੰ ਧੱਕੇ ਅਮਲ ਦੇ ਫੱਕੇ, ਜੋ ਕਦੇ ਨਾ ਨਿਕਲੇ ਹੱਡਾਂ ਚੋਂ। ਕਿਸੇ ਦਾ ਲਾਣਾ, ਉਲਝਿਆ ਤਾਣਾ ਜਾਂ ਮਰਦ ਸਿਆਣਾ, ਪਈ ਆਉਂਦੇ ਸਿਰ ਕੱਢਾਂ ਚੋਂ।
ਆਪ ਕਿਹੜਾ ਚੰਗਾ, ਇਸ਼ਕ ਆਪ ਕਿਹੜਾ ਚੰਗਾ, ਚੰਗਿਆਂ ਰਹਿਣ ਵੀ ਨਹੀਂ ਦਿੰਦਾ, ਚੰਗਿਆਂ ਰਹਿਣ ਵੀ ਨਹੀਂ ਦਿੰਦਾ। ਉਹ ਦਿਨੇ ਔਸੀਆਂ ਪਵਾਉਂਦਾ, ਰਾਤੀ ਪੈਣ ਵੀ ਨਹੀਂ ਦਿੰਦਾ। ਕਿ ਇਸ਼ਕ ਨੇ ਦਲੇਰੀ ਸੋਹਣੀ ਬਾੜੀ ਵਿੱਚ ਪਾਣੀ, ਉਹ ਪੰਜ ਘੜੇ ਦਾ ਬਣਾ ਕੇ ਰੋੜ ਦਿੱਤੀ ਉਹ ਨਮਾਂ। ਖੜ ਜਾਣਗੇ ਬੱਲਾ, ਸੋਹਣੇ ਰੱਬ ਦੇ ਮੂਹਰੇ ਰੋਜ਼ ਮੈਂ ਖੜ ਜਾਣਗੇ ਬੱਲਾ। ਇਸ਼ਕ ਅਵੱਲਾ ਅੱਲਾ ਅੱਲਾ ਅੱਲਾ। ਇਸ਼ਕ ਅੱਲਾ ਅੱਲਾ ਅੱਲਾ।
ਅੱਜ ਪਿੰਡ ਮਾਨਾਵਾਲਾ ਖੁਰਦ ਦੇ ਵਿੱਚ ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਲੰਗਰ ਦਾ ਪ੍ਰਬੰਧ ਪੂਰਾ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਸਿੰਗਰ ਵੀ ਸਿੰਗਰ ਵੀ ਪਰਫੋਰਮ ਕਰਦੇ ਆ, ਜਿਹਦੇ ਵਿੱਚ ਨੂਰਾ ਸਿਸਟਰ ਆ ਤੇ ਸ਼- ਅ- ਠੰਡੇ ਮਿੱਠੇ ਛਲ ਦੀਆਂ ਛਬੀਲਾਂ ਲੱਗੀਆਂ ਤੇ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਹੈ।
ਕਹਿਣਾ ਚਾਹੁੰਦੇ, ਧੰਨ ਧੰਨ ਬਾਬਾ ਫਜ਼ਲ ਸ਼ਾਹ ਦੀ ਕਿਰਪਾ ਦੇ ਨਾਲ ਜੋ ਹਰ ਤਰ੍ਹਾਂ ਸਾਲਾਨਾ ਮੇਲਾ ਮਨਾਇਆ ਜਾਂਦਾ ਆ, ਬਹੁਤ ਸ਼ੁਕਰਗੁਜ਼ਾਰ ਹਾਂ ਮਹਾਰਾਜ ਦਾ ਕਿ ਇਹਨਾਂ ਦੀ ਕਿਰਪਾ ਦੇ ਨਾਲ ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤਾ ਗਿਆ ਸੇਵਾਦਾਰਾਂ ਵੱਲੋਂ, ਪਿੰਡ ਦੇ ਸਹਿਯੋਗ ਵੱਲੋਂ, ਸਾਡੀ ਸਮੁੱਚੀ ਟੀਮ ਜੋ ਸਾਡੇ ਸਰਪੰਚ ਸਾਹਿਬ ਕਲਸ਼ੇਰ ਸਿੰਘ ਜੀ ਖਲੋਤੇ ਨੇ ਨਾਲ, ਔਰ ਪੂਰੀ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਮੇਲਾ ਕਰਾਇਆ ਜਾਂਦਾ ਵਾ ਜੀ। ਉੱਥੇ ਹਰ ਤਰ੍ਹਾਂ ਦਾ ਸੇਵਾਦਾਰਾਂ ਵੱਲੋਂ ਪ੍ਰਬੰਧ ਕੀਤਾ ਰਿਹਾ ਹੈ, ਜੋ ਲੰਗਰ ਦਾ ਹਰ ਤਰ੍ਹਾਂ ਦਾ ਪ੍ਰਬੰਧ ਇੱਥੇ ਮੌਜੂਦ ਹੈ ਵਾ ਜੀ।
ਜਿਹੜੇ ਲੋਕ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਨੌਜਵਾਨ ਜਾ ਰਹੇ ਨੇ, ਕੋਈ ਮੈਸੇਜ ਕੀ ਦੇਣਾ ਚਾਹੋਗੇ?
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ ਕਿ ਨਸ਼ਿਆਂ ਤੋਂ ਦੂਰ ਰਹਿਣ। ਇਹ ਪਰਿਵਾਰ ਦੀ ਪੂਰੇ ਦੀ ਬਰਬਾਦੀ, ਇੱਕ ਇਨਸਾਨ ਦੀ ਬਰਬਾਦੀ ਨਹੀਂ ਹੈ ਉਹ। ਔਰ ਨਸ਼ਾ ਐਸੀ ਦਲਦਲ ਆ ਜੋ ਕਿ ਬੰਦਾ ਅਗਾਂਹ ਦੀ ਤਰ੍ਹਾਂ ਧੱਸਦਾ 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 ਧੱਸ ਹੀ ਜਾਂਦਾ ਆ। ਔਰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਅਤੇ ਛੱਡ ਕੇ ਤੇ ਗੁਰੂ ਚਰਨਾਂ ਦੇ ਵਿੱਚ ਲੱਗਣ, ਜੋ ਕਿ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ ਸਾਰਿਆਂ ਨੂੰ।
ਅੱਜ ਸਾਡੇ ਪਿੰਡ ਮਾਨਾਵਾਲਾ ਖੁਰਦ ਵਿੱਚ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸੰਧੂ ਪਰਿਵਾਰ ਦਾ ਬਹੁਤ ਵਧੀਆ ਹੱਥ ਹੈ, ਜੋ ਕਿ ਦਵਿੰਦਰ ਸਿੰਘ ਲਾਲੀ ਭਾਜੀ, ਜਸਮਿੰਦਰ ਸਿੰਘ ਸੰਧੂ ਸਾਹਿਬ, ਇਹਨਾਂ ਦੋਵਾਂ ਦੀ ਬੜੀ ਰਹਿਨੁਮਾਈ ਥੱਲੇ ਮੇਲਾ ਕਰਵਾਇਆ ਜਾਂਦਾ। ਇਹਨਾਂ ਦਾ ਬਹੁਤ ਸਹਿਯੋਗ ਹੈ ਮੇਲੇ ਨਾਲ। ਧੰਨਵਾਦ।